ਚੋਣ ਪ੍ਰਚਾਰ ਦੇ ਵਿੱਚ ਆਮ ਜਿਹੀ ਗੱਲ ਹੁੰਦੀ ਹੈ, ਬਹੁਤ ਸਾਰੀਆਂ ਰਿਕਵਰੀਜ਼ ਹੁੰਦੀਆਂ ਨੇ, ਚਾਹੇ ਲਿਕਰ ਦੀ ਗੱਲ ਕਰ ਲਈਏ, ਚਾਹੇ ਕੈਸ਼ ਦੀ ਗੱਲ ਕਰ ਲਈਏ। ਪੂਰੀ ਜਾਣਕਾਰੀ ਲੈਣੇ ਸਾਡੇ ਨਾਲ ਏਡੀਜੀਪੀ ਐਮਐਫ ਫਾਰੂਕੀ ਮੌਜੂਦ ਨੇ। ਸਰ, ਜਿਵੇਂ ਮੈਂ ਕਿਹਾ ਕਿ ਬੜੀ ਆਮ ਜਿਹੀ ਗੱਲ ਹੈ, ਚਾਹੇ ਲੋਕ ਸਭਾ ਚੋਣਾਂ ਹੋਣ, ਚਾਹੇ ਵਿਧਾਨ ਸਭਾ ਚੋਣਾਂ ਹੋਣ, ਹੁਣ ਜਿਸ ਦਿਨ ਤੋਂ ਚੋਣ ਜ਼ਾਬਤਾ ਲੱਗਿਆ ਉਸ ਦਿਨ ਤੋਂ ਕਿੰਨੀ ਕੁ ਰਿਕਵਰੀ ਹੁਣ ਤੱਕ ਹੋ ਸਕੀ?
ਦੇਖੋ, ਜੇਕਰ ਕਿਊਮੂਲੇਟਿਵ ਆਪਾਂ ਕਰੀਏ ਤੇ 6 ਅਰਬ 42 ਕਰੋੜ ਦੀ ਸਾਡੇ ਕੋਲ ਰਿਕਵਰੀ ਹੋਊਗੀ ਜੇ ਸਾਰਿਆਂ ਦੀ ਆਪਾਂ ਉਹ ਕਰੀਏ। ਕੈਸ਼ ਸਾਡੇ ਕੋਲ ਜਿਹੜਾ ਹੈਗਾ ਉਹ ਤਕਰੀਬਨ 13 ਕਰੋੜ ਤੋਂ ਵੱਧ ਜਿਹੜਾ ਹੈਗਾ ਕੈਸ਼ ਅਮਾਉਂਟ ਹੈਗਾ। ਲਿਕਰ 82,904 ਲੀਟਰ ਹੈਗੀ। ਇਲਿਸਿਟ ਲਿਕਰ ਜਿਹੜੀ ਹੈ 26,697 ਲੀਟਰ ਹੈ। ਲਾਨ ਇਹਦੇ ਵਿੱਚੋਂ ਬਰਾਮਦ ਜਿਹੜੀ ਹੋਈ ਉਹ 2,50,800 8753 ਲੀਟਰ ਜਿਹੜੀ ਹੈਗੀ। ਇਹ ਅਨਪ੍ਰੈਸੀਡੈਂਟਡ ਰਿਕਵਰੀਜ਼ ਹੈਗੀਆਂ। ਇਹ ਤੋਂ ਇਲਾਵਾ ਪੌਪੀ ਹਸਕ 9494 ਕੇਜੀ ਬਰਾਮਦ ਹੋਈ ਹੈ। ਓਪੀਐਮ 185 ਕੇਜੀ ਹੈਗੀ ਤੇ ਇਹਦੇ ਇਲਾਵਾ ਹੈਰੋਇਨ 205 ਕੇਜੀ ਹੈਰੋਇਨ ਬਰਾਮਦ ਹੋਈ ਹੈ। ਇਹ ਚਰਸ ਇਹਦੇ ਵਿੱਚ 32,826 ਗ੍ਰਾਮ ਹੈਗੀ। ਇਹਦੇ ਇਲਾਵਾ ਕੈਪਸੂਲਸ, ਇੰਜੈਕਸ਼ਨਸ, ਆਰਮਸ ਇਹ ਸਾਰੇ ਬਰਾਮਦ ਹੋਏ ਨੇ ਤੇ ਨਾਲੇ ਆਪਾਂ ਇਹਦੇ ਵਿੱਚ ਪ੍ਰੀਵੈਂਟਿਵ ਐਕਸ਼ਨ ਜਿਹੜੇ ਲਏ ਹੈਗੇ, ਉਹਦੇ ਵਿੱਚ 5343 ਲੋਕਾਂ ਦੇ ਖਿਲਾਫ ਆਪਾਂ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਹੋਇਆ।
ਸਰ, ਹੁਣ ਤੱਕ ਕੀ ਤਿਆਰੀਆਂ ਨੇ? ਕਿਉਂਕਿ ਜਿਹੜੇ ਸੈਂਸਿਟਿਵ ਪੋਲਿੰਗ ਬੂਥਸ ਨੇ ਉਹਨਾਂ ਨੂੰ ਲੈ ਕੇ ਕੀ ਤਿਆਰੀਆਂ ਨੇ? ਕਿਉਂਕਿ ਪਿਛਲੇ ਜਿਹੜੇ ਇਤਿਹਾਸ ਦੇਖ ਲਈਏ, ਪੰਜਾਬ ਦੇ ਵਿੱਚ ਕਈ ਅਜਿਹੇ ਏਰੀਆਜ਼ ਨੇ ਜਿੱਥੇ ਸਭ ਤੋਂ ਜ਼ਿਆਦਾ ਵਾਇਲੈਂਸ ਹੋ ਜਾਂਦੀ ਹੈ।
ਦੇਖੋ, ਡਿਫਰੈਂਟ ਲੇਅਰ 'ਚ ਸਾਡੀ ਸਿਕਿਉਰਿਟੀ ਅਰੇਂਜਮੈਂਟ ਹੈਗੇ। ਜਿਹੜੇ ਪੋਲਿੰਗ ਸਟੇਸ਼ਨ ਹੈਗੇ, ਖਾਸ ਤੌਰ ਤੇ ਪੁਲਿਸ ਸਟੇਸ਼ਨ ਏਰੀਏ 'ਚ, ਉਹਨੂੰ ਆਪਾਂ ਤਿੰਨ ਜ਼ੋਨ 'ਚ ਡਿਵਾਈਡ ਕੀਤਾ ਹੋਇਆ ਹੈਗਾ, ਤਾਂ ਉਹਦੇ ਵਿੱਚ ਹਰ ਇੱਕ 'ਚ ਇੱਕ ਪੈਟਰੋਲਿੰਗ ਪਾਰਟੀ ਹੈਗੀ। ਸਟੇਟ ਪੱਧਰ ਤੇ ਜੇ ਤੁਸੀਂ ਕਹੋ ਤਾਂ ਤਕਰੀਬਨ 2098 ਆਪਾਂ ਸੈਕਟਰ ਆਫੀਸਰ ਅਪਾਇੰਟ ਕੀਤੇ ਨੇ, ਜਿਹਦੇ ਨਾਲ ਪਾਰਟੀ ਹੋਣਗੀਆਂ। ਇਹਦੇ ਇਲਾਵਾ ਡੀਐਸਪੀਜ਼, ਐਸਐਚਓਜ਼ ਵੀ ਆਪਣੇ ਏਰੀਆ ਦੀ ਸਿਕਿਉਰਿਟੀ ਕਰ ਰਹੇ ਨੇ, ਉਹਨਾਂ ਦੀ ਰਿਜ਼ਰਵਾਂ ਨੇ। ਡਿਸਟ੍ਰਿਕਟ ਪੱਧਰ ਤੇ ਤਕਰੀਬਨ 4-5 ਵੱਡੀ ਰਿਜ਼ਰਵਾਂ ਆਪਾਂ ਕ੍ਰੀਏਟ ਕੀਤੀਆਂ। ਇਹਦੇ ਇਲਾਵਾ ਆਈਜੀਜ਼ ਦੀ, ਡੀਆਈਜੀਜ਼ ਦੇ ਰਿਜ਼ਰਵ ਤੇ ਡੀਜੀਪੀ ਸਾਹਿਬ ਦੀ ਵੀ ਰਿਜ਼ਰਵ ਹੈਗੀ, ਜਿਹੜੀ ਡਿਫਰੈਂਟ ਡਿਫਰੈਂਟ ਸਟ੍ਰੈਟੇਜਿਕ ਲੋਕੇਸ਼ਨ ਤੇ ਲੱਗੀ ਹੋਈ ਹੈ। ਇਹਦੇ ਕਰਕੇ ਆਪਾਂ we have adequately covered the area and ਸਾਡੀ ਨਿਗਾਹ ਹੈਗੀ ਜਿਹੜੇ ਏਰੀਆ ਸੈਂਸਿਟਿਵ ਹੈਗੇ ਤੇ we are ready to act as per the requirement.
ਦੱਸ ਸਕਦੇ ਹੋ ਕਿਹੜੇ ਏਰੀਆਜ਼ ਜਿਹੜੇ ਸੈਂਸਿਟਿਵ?
ਨਹੀਂ, ਦੇ ਆਰ ਉਹਦੇ ਪੈਰਾਮੀਟਰ ਵੱਖਰੇ ਨੇ। ਏਰੀਆ ਸੈਂਸਿਟਿਵ ਨਹੀਂ ਹੈਗਾ। ਪੋਲਿੰਗ ਸਟੇਸ਼ਨ ਕਦੇ ਕਦੇ ਜਿਹੜੇ ਸੈਂਸਿਟਿਵ ਕ੍ਰਿਟੀਕਲ ਹੈਗੇ ਜਾਂ ਉਹਨਾਂ ਦੀ ਕੈਟਾਗਰੀ ਕੀਤੀ ਗਈ ਹੋਈ as per the requirement or the guideline by the Election Commission, ਉਹਦੇ ਅਕੋਰਡਿੰਗ ਆਪਾਂ ਡਿਸਾਈਡ ਕੀਤਾ ਹੋਇਆ।
ਸੋ ਹੁਣ ਚੋਣਾਂ ਦਾ ਦਿਨ ਕੱਲ੍ਹ ਹੈ। ਕੱਲ੍ਹ ਹਾਲਾਂਕਿ ਚਾਹੇ ਚੋਣ ਕਮਿਸ਼ਨ ਦੀ ਗੱਲ ਕਰ ਲਈਏ, ਚਾਹੇ ਪੁਲਿਸ ਦੇ ਅਧਿਕਾਰੀਆਂ ਦੀ ਗੱਲ ਕਰ ਲਈਏ, ਤਮਾਮ ਇੰਤਜ਼ਾਮ ਕੀਤੇ ਗਏ ਨੇ। ਕੱਲ੍ਹ ਦਾ ਦਿਨ ਬਾਕੀ ਹੈ, ਦੇਖਣਾ ਹੋਏਗਾ ਪੰਜਾਬ ਦੇ ਨਤੀਜੇ ਕਿਸ ਪਾਸੇ ਜਾਂਦੇ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਪ੍ਰਿਯੰਕਾ ਮੀਰੂ, Daily Post Punjab Himachal, Chandigarh. ਕਿਹੜੇ ਏਰੀਆਜ਼ ਜਿਹੜੇ ਸੈਂਸਿਟਿਵ?
ਨਹੀਂ, ਦੇ ਆਰ ਉਹਦੇ ਪੈਰਾਮੀਟਰ ਵੱਖਰੇ ਨੇ। ਏਰੀਆ ਸੈਂਸਿਟਿਵ ਨਹੀਂ ਹੈਗਾ। ਪੋਲਿੰਗ ਸਟੇਸ਼ਨ ਕਦੇ ਕਦੇ ਜਿਹੜੇ ਸੈਂਸਿਟਿਵ ਕ੍ਰਿਟੀਕਲ ਹੈਗੇ ਜਾਂ ਉਹਨਾਂ ਦੀ ਕੈਟਾਗਰੀ ਕੀਤੀ ਗਈ ਹੋਈ as per the requirement or the guideline by the Election Commission, ਉਹਦੇ ਅਕੋਰਡਿੰਗ ਆਪਾਂ ਡਿਸਾਈਡ ਕੀਤਾ ਹੋਇਆ।
ਸੋ ਹੁਣ ਚੋਣਾਂ ਦਾ ਦਿਨ ਕੱਲ੍ਹ ਹੈ। ਕੱਲ੍ਹ ਹਾਲਾਂਕਿ ਚਾਹੇ ਚੋਣ ਕਮਿਸ਼ਨ ਦੀ ਗੱਲ ਕਰ ਲਈਏ, ਚਾਹੇ ਪੁਲਿਸ ਦੇ ਅਧਿਕਾਰੀਆਂ ਦੀ ਗੱਲ ਕਰ ਲਈਏ, ਤਮਾਮ ਇੰਤਜ਼ਾਮ ਕੀਤੇ ਗਏ ਨੇ। ਕੱਲ੍ਹ ਦਾ ਦਿਨ ਬਾਕੀ ਹੈ, ਦੇਖਣਾ ਹੋਏਗਾ ਪੰਜਾਬ ਦੇ ਨਤੀਜੇ ਕਿਸ ਪਾਸੇ ਜਾਂਦੇ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਪ੍ਰਿਯੰਕਾ ਮੀਰੂ, Daily Post Punjab Himachal, Chandigarh.